ਆਹ ਦੇਖੋ ਜੀ ਅਮਰੂਦ, ਕਿੰਨੂ, ਗਲ ਗਲ ਕਿੰਨੂ ਕਿੰਨੇ ਲੱਗੇ ਆ। ਆਹ ਦੇਖੋ ਇੱਧਰ ਇੱਕ ਬੂਟਾ ਇਹ ਕਿੰਨੂਆਂ ਦਾ ਤੇ ਇੱਕ ਹੈਗਾ ਗਲਗਲ ਦਾ। ਆਹ ਬੂਟਾ ਮਗਰ ਦੇਖੋ ਕਿੰਨੀ ਗਲਗਲ, ਕਿੰਨੇ ਕਿੰਨੂ ਲੱਗੇ ਆ। ਇਹ ਖੇਤ ਲਾਏ ਵੇ ਆ ਮੇਰੇ ਬੂਟੇ। ਮੇਰਾ ਸੁਭਾਅ, ਮੈਂ ਫਲ ਵਾਲੇ ਬੂਟਿਆਂ ਨੂੰ ਲਾਉਣਾ ਵੀ ਆ, ਸੰਭਾਲਦਾ ਵੀ ਆ। ਮੇਰੇ ਬਾਬੇ ਦੇ ਵੀ ਲਾਏ ਵੇ ਆ ਭਾਈ ਵਾਲੇ, ਅਮਰੂਦਾਂ ਦੇ, ਅੰਬਾਂ ਦੇ, ਜਾਮਣ, ਕਿੰਨੂ। ਆਹ ਦੇਖੋ ਗਾਂਹ ਜੋ ਤੁਹਾਨੂੰ ਦਿਖਾਉਣਾ ਆਲੂ ਬੁਖਾਰਾ, ਆਲੂ ਬੁਖਾਰਾ ਵੀ ਲਾਇਆ ਵਾ। ਆਹ ਤੁਹਾਨੂੰ ਫੇਰ ਕਿੰਨੂਆਂ ਦਾ ਬੂਟਾ ਦਿਖਾਉਣਾ ਇੱਕ। ਆਹ ਦੇ ਆਹ ਵੀ ਕਿੰਨੂ ਆ। ਆਹ ਬੂਟੇ ਦੇ ਨਾਲ ਮੈਂ ਆ ਖੜਾ ਲੈ, ਆਹ ਮਗਰ ਮੇਰੇ ਕਿੰਨੂਆਂ ਦਾ ਬੂਟਾ ਵਾ, ਨਾਲ ਮੈਂ ਖੜਾ, ਇਹ ਕਿੰਨੂ ਆ ਲੈ। ਹੁਣ ਤੁਹਾਨੂੰ ਦਿਖਾਉਣਾ ਮੈਂ ਆਲੂ ਬੁਖਾਰੇ ਦਾ। ਆਲੂ ਬੁਖਾਰਾ ਹੋ ਉਹਦੇ ਲੱਗਿਆ ਆਹਾਂ ਦੇ ਖੱਟਾ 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 ਆਹ ਦੇ ਵਿੱਚ ਦੀ ਲੱਗੇ ਹੋ ਉਹਦੇ ਬਹੁਤ ਲੱਗੇ ਆ। ਇਹ ਵੀ ਤੁਹਾਨੂੰ ਦਿਖਾਉਣਾ ਲੈ, ਆਹ ਵੀ ਦੇਖ ਲਓ ਆਲੂ ਬੁਖਾਰਾ ਕਿੱਡਾ ਬੂਟਾ ਆਲੂ ਬੁਖਾਰੇ ਦਾ। ਦੇਖੋ ਬਹੁਤ ਲੱਗੇ ਆ। ਇਹੋ ਜਿਹੇ ਬੂਟੇ ਲਾਇਆ ਕਰੋ ਖੇਤਾਂ ਦੇ ਵਿੱਚ ਸਾਧ ਸੰਗਤ, ਨਾਲੇ ਬੰਦਾ ਇਹਨਾਂ ਨੂੰ ਗੁੱਡ ਲੈਂਦਾ, ਨਾਲੇ ਇਹਨਾਂ ਤੋਂ ਫਰੂਟ ਖਾਂਦਾ ਤੇ ਨਾਲੇ ਖੇਤ 'ਚ ਖੜੇ ਲੱਗਦੇ ਆ ਸੋਹਣੇ। ਆਹ ਦੇਖੋ, ਫਿਰ ਤੁਹਾਨੂੰ ਹੁਣ ਦਿਖਾਉਂਦੇ ਆ ਆੜੂ। ਇੱਧਰ ਆੜੂ ਕਿੰਨੇ ਲੱਗੇ ਆ। ਆਹ ਦੇਖੋ ਆੜੂ ਲੱਗੇ ਨਾ ਆੜੂ। ਹੁਣ ਇਹਦੇ ਨਾਲ ਵੀ ਇੱਕ ਫੋਟੋ ਖਿਚਾਉਂਦੇ ਆ ਖੜ ਕੇ ਆੜੂਆਂ ਦੇ ਨਾਲ ਵੀ। ਆਹ ਦੇਖੋ ਆੜੂਆਂ ਦੇ ਬੂਟੇ ਦੇ ਨਾਲ ਮੇਰੀ ਫੋਟੋ, ਠੀਕ ਆ ਨਾ? ਸਾਧ ਸੰਗਤ ਇਹੋ ਜਿਹੇ ਬੂਟੇ ਲਾਇਆ ਕਰੋ। ਹਾਂ, ਆਹ ਦੇ ਇਹ ਆੜੂਆਂ ਦਾ ਆੜੂ ਲੱਗੇ, ਆੜੂ ਖਾਈਏ ਇੱਕ ਅੱਧਾ ਤੋੜ ਕੇ, ਦਿਨੇ ਫਿਰ ਆੜੂ ਖਾ ਲੈਣੇ ਇੱਕ ਅੱਧਾ ਤੋੜ ਕੇ।
ਬਹੁਤ ਮਿੱਠਾ, ਪੰਜਾਂ ਸੱਤਾਂ ਦਿਨਾਂ 'ਚ ਪੂਰੇ ਬਣ ਜਾਣਗੇ। ਆ ਆ ਗਿਆ ਆਲੂ ਬੁਖਾਰਾ। ਇਹ ਸਾਰੇ ਮੇਰੇ ਬੂਟੇ ਪਹੀ ਤੇ ਲਾਏ ਵੇ ਆ, ਖੇਤ ਪਹੀ ਤੇ ਹੀ। ਆ ਪਹੀ ਆ ਜਿੱਥੇ ਮੈਂ ਖੜਾ, ਇਹ ਪਹੀ ਆ। ਆਹ ਤੇ ਆ ਆ ਗਿਆ ਕਿੰਨੂ, ਕਿੰਨੂ ਆਇਓ ਗਾਂਹ ਤੁਹਾਨੂੰ ਦਿਖਾਉਣਾ ਫੇਰ ਕਿੰਨੂ ਤੇ ਦੂਜੀਆਂ ਕੀ ਉਹਦੇ ਨਾਲ ਗਲਗਲ। ਆਹ ਦੇ ਆ ਕਿੰਨੂ ਵੀ ਆ ਤੇ ਵਿੱਚ ਇਹਦੇ ਗਲਗਲ ਵੀ ਆ, ਜੌੜਾ ਬੂਟਾ ਇਹ ਕਿੰਨੂਆਂ ਦਾ ਤੇ ਗਲਗਲ ਦਾ। ਕੋਈ ਕਹਿ ਦੂਗਾ ਵੀ ਜੜ ਇੱਕ ਹੀ ਆ ਤੇ ਲੱਗਦੇ ਅੱਧੇ ਕਿੰਨੂ ਲੱਗਦੇ ਤੇ ਅੱਧੀ ਗਲਗਲ ਲੱਗਦੀ ਆ। ਜਿਹੜਾ ਆਹ ਅਮਰੂਦਾਂ ਦਾ ਬੂਟਾ ਨਾ, ਆਹ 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 ਅਮਰੂਦ ਖੜਾ, ਇਹ ਘੱਟੋ ਘੱਟ ਪਾਈਆ ਤੋਂ ਉੱਤੇ ਦੇ ਅੱਧੇ ਕਿਲੋ ਦੇ ਨੇੜੇ ਆ ਅਮਰੂਦ ਇਹਦਾ, ਅੱਧੇ ਕਿਲੋ ਦੇ ਨੇੜ ਇੱਕ ਅਮਰੂਦ। ਗੱਲ ਕਰ ਵੀ ਇੱਥੇ ਇਹਦੀ ਸੰਭਾਲ ਬਹੁਤ ਘੱਟ ਆ। ਇਹਨਾਂ ਨੇ ਪਸ਼ੂ ਬੰਨ੍ਹ ਕੇ ਨਾਲ ਇਹਦੇ ਬੂਟਾ ਤੜਵਾਤਾ ਸੀ ਪੂਰੇ ਉਹਨਾਂ ਨੇ। ਆਹ ਛੋਟੇ ਜਿਹੇ ਬੂਟੇ ਦੇ ਕਿੰਨੇ ਲੱਗੇ ਆ। ਗੱਲ ਤਾਂ ਵੀ ਇਹ ਚੀਜ਼ ਨੂੰ ਸੰਭਾਲ ਕਰਨੀ ਬਹੁਤ ਜ਼ਰੂਰੀ ਆ। ਆਹ ਸਾਧ ਸੰਗਤ ਲੱਗਿਆ ਅੱਕ ਸਿੰਨ ਦਾ ਬੂਟਾ, ਉਹਦੇ ਅੱਕ ਸਿੰਨ ਇਹਨੂੰ ਕਹਿੰਦੇ ਆ ਅੱਕ ਸਿੰਨ, ਇਹ ਪੈਂਦਾ ਦਵਾਈਆਂ 'ਚ। ਆਹ ਦੇ ਆਹ ਅੱਕ ਸਿੰਨ, ਅੱਕ ਧੰਦੂਰਾ ਸੈਂਖੀਆ ਚੌਥੀ ਲਈ ਗਲੋ, ਮਲ ਕੇ ਸਰੀਰ ਤੇ ਧੁੱਪੇ ਜਾਈ ਖਲੋ ਤੇ ਕੋਈ ਜੋੜ 'ਚ ਦਰਦ ਨਹੀਂ ਰਹਿੰਦਾ, ਇਹਨੂੰ ਕਹਿੰਦੇ ਆ। ਇਹ ਚਾਰ ਪੰਜ ਚੀਜ਼ਾਂ ਰਲਦੀਆਂ। ਹਾਂ, ਇਹ ਦੱਸਦੇ ਜੇ ਕਿਤੇ ਪਸ਼ੂਆਂ ਨੂੰ ਸ਼ੂਗਰ ਹੋ ਜੇ ਨਾ ਪਸ਼ੂਆਂ ਨੂੰ, ਫੇਰ ਇਹਦਾ ਮਤਲਬ ਆਹ ਪੱਤੇ ਆਹ ਫਲ ਜਿਹਾ ਤੋੜ ਕੇ ਪਾ ਦਿਓ ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਪਸ਼ੂ ਠੀਕ ਹੋ ਜਾਂਦਾ ਜਮਾ। ਆਹ ਆ ਗਈ ਸਾਧ ਸੰਗਤ ਜਾਮਣ, ਸਾਡੀ ਉੱਥੇ ਮਗਰ ਹੁੰਦੀ ਸੀ, ਨਿਸ਼ਾਨੀ ਆ ਇਹ ਜਾਮਣ ਦੀ। ਆਹ ਦੇ ਜਾਮਣ, ਜਾਮਣ ਨੂੰ ਵੀ ਬਹੁਤ ਫਲ ਲੱਗਿਆ ਉਹਦੇ। ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਂਦੇ ਆ ਅੱਜ, ਜਿਹੜੀਆਂ ਜਿਹੜੀਆਂ ਮੇਰੀਆਂ ਖੇਤ ਲਾਈਆਂ ਹੋਈਆਂ ਵਾ, ਤੇ ਫੇਰ ਉਹਨਾਂ ਨੂੰ ਖਾਈਦਾ ਵਾ।
ਆਹ ਦੇ ਆਹ ਲਾਈ ਵੀ ਆ ਮੇਰੀ ਅਰਬੀ, ਆਹ ਦੇ ਆਹ ਅਰਬੀ ਆ, ਆਹ ਦੇ ਖੜੀ। ਹੁਣ ਇੱਥੋਂ ਆ ਤੂੰ ਤਾਂ ਸਾਫ਼ ਕਰਿਆ ਵੀ ਕਿੰਨਾ ਸੋਹਣਾ ਲੱਗੇ। ਇਹ ਆ ਅਰਬੀ, ਉਹ ਪਰੇ ਆ ਮੇਰਾ ਕਮਾਦ। ਆਹ ਦੇ ਆ ਭਈਆ ਲਾਇਆ ਹੋਇਆ, ਆਹ ਸਾਰਾ ਥਾਂ ਆਪਾਂ ਬਣਾ ਲੈਣਾ। ਆਹ ਸਾਰਾ ਥਾਂ ਨਾਲ ਹੀ ਮੇੜ ਦੇਣਾ ਇੱਧਰ ਪੈਲੀ ਦੇ, ਵਧੀਆ ਸਬਜ਼ੀ ਸੁਬਜ਼ੀ ਲੱਗਿਆ ਕਰੂਗੀ। ਠੀਕ ਆ। ਆਹ ਆ ਨਾਲ ਪਿਆ ਜਿਹੜਾ ਆਪਣੇ ਚਾਚੇ ਵਾਲੀ ਕੋਠੜੀ ਦੇ ਨਾਲ ਪਿਆ ਸੀ ਨਾ ਜਿਹੜਾ, ਹਾਂ ਸਾਰਾ ਚੱਕ ਦੇਣਾ ਹੁਣ ਇਹਨੇ ਮਿੰਦ ਝੱਟ ਨੂੰ, ਇੱਟਾਂ ਉੱਟਾਂ ਲੱਗ ਜਾਣਾ ਚੱਕਣ, ਚੱਕਾ ਲਾ ਦੂਗਾ ਤੇ ਸਾਰਾ ਫਿਰ ਇਹ ਬਾਲਣ ਬੂਲਣ ਚੱਕ ਕੇ ਤੇ ਅੱਗ ਲਾ ਦੀ ਚੰਗਾ ਇੱਧਰ ਸੱਟ ਕੇ ਆਪਣੇ ਘਾਹ ਜੇ ਤੇ, ਉਹ ਵੀ ਨਾ ਛੱਡੀ, ਦਾਲੇ ਦੂਲੇ ਐਨ ਕਰ ਦੇਣਾ ਆਪਾਂ ਸਾਫ ਸਫਾਈਆ। ਲਿਆ ਕੇ ਨਾ ਇੱਕ ਦਿਨ ਟਰੈਕਟਰ ਤੇ ਇਹਦੇ ਨਾਲ ਹਲਾਂ ਹੁਲਾਂ ਨਾਲ ਬਾਹ ਬਾਹ ਕੇ ਸਭ ਚੱਕ ਲੈਣੀ ਆ ਇਹ। ਆਹ ਸਾਡੇ ਲੱਗੇ ਆ ਬਤਾਊਂ, ਦਾਲ ਵਾਸਤੇ ਬਤਾਊਂ। ਆਹ ਸਬਜ਼ੀ ਲਾਈ ਹੁੰਦੀ ਆ ਕਿ ਸਿਆਲੂ ਲੱਗੀ, ਹੁਣ ਇਹਨੂੰ ਥਾਂ ਨੂੰ ਸਾਫ ਕਰਨਾ ਕਰਕੇ ਇਹਦੇ 'ਚ ਕੁਛ ਨਹੀਂ ਬੀਜਿਆ
ਆਮ ਇਹ ਆਪਣਾ ਵਧੀਆ।
ਹੈਂ। ਹਾਂ, ਅੰਬ ਆਪਣਾ ਪੂਰਾ ਵਧੀਆ, ਬਸ ਕੇਲੇ ਵੱਢਦੀ ਕਰਾ ਦੀ। ਹਾਂ, ਜਾਂ ਹੋਰ ਕੋਈ ਰਹਿ ਜੂ ਰਹਿ ਜੇ, ਕੇਲੇ ਨਾ ਛੱਡੀ।
ਕੇ ਤੋਂ ਬਾਅਦ ਇਹ ਕਦੇ ਵਧੀਆ।
ਹਾਂ, ਕਿਉਂ ਜੇ ਰਹਿ ਵੀ ਗਿਆ ਥੋੜਾ ਬਹੁਤਾ, ਆਪਾਂ ਕੱਲ੍ਹ ਨੂੰ ਕਰ ਦੇਣਾ, ਛੱਡਣਾ ਨਹੀਂ। ਕੱਲ੍ਹ ਨੂੰ ਕਰਕੇ ਉੱਥੇ ਜਾ ਵੜੀ ਬਾਬੇ ਦੇ, ਪਰ ਰਹਿ ਨਾ ਜਾਵੇ ਕੋਈ ਕੰਮ ਆਪਣਾ। ਹਾਂ, ਆਹ ਤਾਰ ਪਈ ਆ ਕਮਾਦ ਦੇ ਦਾਲੇ ਦਾਲੇ, ਆਪਾਂ ਤਾਰ ਲਾ ਦੇਣੀ ਆ। ਲਿਆਉਂਗਾ ਮੈਂ ਦੂਜਾ ਟੰਬੇ ਪੰਜ ਛੇ ਸੱਤ ਗੱਡ ਕੇ ਭਈਏ ਤੋਂ ਗਡਾ ਲੈਣੇ ਆ, ਗਡਾ ਕੇ ਮੁੜ ਕੇ ਤੇ ਤਾਰ ਲਾਵਾਂਗੇ। ਹੁਣ ਇਹਦੇ ਨਾਲ ਇੱਥੇ ਬਾਅਦ ਕਰ ਲਿਆ ਦਸ ਪੰਦਰਾਂ ਦਿਨ, ਭਲਾ ਸਾਡੇ ਵੀਹ ਦਿਨ ਲੱਗ ਜਾਣ। ਹੁਣ ਕੰਮ ਇਹਨੂੰ ਕਹਿਣਾ ਵੀ ਨਿਮੇੜ ਕੇ ਜਾਈਂ ਬਾਬੇ ਦਾ ਤੇ ਸਾਡਾ ਇੱਥੋਂ ਵਾਲਾ। ਆਹ ਖੇਤ ਸਾਡੇ ਹਲ ਹਲ ਖੇਤ ਹੀ ਪਏ ਹੁੰਦੇ ਆ ਸੰਦ ਬਲੇਵਾਂ। ਬੰਦੇ ਸਾਡੇ ਦੋ ਰਹਿੰਦੇ ਆ ਇੱਥੇ, ਦੋ ਖੇਤ ਪੱਕੇ। ਇੱਕ ਹੁੰਦਾ ਕੁੱਤਾ, ਕੁੱਤਾ ਵੀ ਇਹਨਾਂ ਦਾ ਬਹੁਤ ਸਕੀਮ ਨਾਲ ਬੰਨਿਆ, ਤਾਰ ਪਾਈ ਆ ਪਹੀ ਤੇ ਹੋ ਤਾਂ ਹੀ ਜਾ ਵੜਦਾ ਮਗਰ ਬੰਦੇ ਦੇ ਭੱਜ ਕੇ, ਜੇ ਜਿੱਥੇ ਵੀ ਜਾਣਾ ਵੀ ਹੋਵੇ। ਇਸ ਤਰ੍ਹਾਂ ਦਾ ਪ੍ਰੋਗਰਾਮ ਕਰਿਆ ਵਾ ਇਹਨਾਂ ਦਾ, ਹਰਮਨ ਹੁਣਾਂ ਦਾ। ਜੇ ਕੋਈ ਬੰਦਾ ਆ ਵੀ ਜਾਵੇ ਨਾ ਤੇ ਤਾਰ ਦੇ ਨਾਲ ਬੰਨਿਆ ਥੱਲੇ, ਤੇ ਤਾਰ ਦੇ ਵਿੱਚ ਇਹਦੇ ਦੀ ਸੰਗਲੀ ਪਾਈ ਆ, ਸੰਗਲੀ ਲੈ ਕੇ ਭੱਜ ਜਾਂਦਾ ਉਹ ਪਹੀ ਪਹੀ ਤਾਈਂ, ਉਧਰੋਂ ਫੇਰ ਮੁੜ ਆਉਂਦਾ, ਉਵੇਂ ਹੀ ਭੌਂਕਦਾ।
ਇੱਕ ਦੋ ਬੰਦੇ ਫੜੇ ਵੀ, ਇੱਥੇ ਵੜਦਾ ਨਹੀਂ ਕੋਈ ਰਾਤ ਨੂੰ ਬਿਨਾਂ ਬੰਦੇ ਤੋਂ। ਆਹ ਔਲਿਆਂ ਦਾ ਬੂਟਾ ਵਾ, ਆਹ ਸਾਹਮਣੇ ਖੜਾ ਵਿੱਚ ਦੀ ਦੀਂਦਾ ਉਹਦੇ। ਆਹ ਅਮਰੂਦਾਂ ਦੇ ਕਿੰਨੇ ਅਮਰੂਦ ਲੱਗੇ ਇਹਨੂੰ ਵੀ ਬਹੁਤ ਜਾਣੀ। ਹੁਣ ਇਹਨੂੰ ਪਾਣੀ ਆਹ ਟੋਆ ਬਣਾ ਲੈਣਾ ਤੇ ਪਾਣੀ ਪਾਉਣਾ। ਆਹ ਸਾਰਾ ਥਾਂ ਅਸੀਂ ਐਰਕੀ ਬਹਿਕ ਕਰ ਦੇਣਾ ਉਹਦੇ। ਆਹ ਆਹ ਤੁਹਾਨੂੰ ਦਿਖਾਉਂਦੇ ਆ, ਆਹ ਬੀਆਬਾਨ ਪਿਆ ਨਾ ਬਣਿਆ ਘਾਹ ਬੂਟ ਦੇ ਕੀ ਹਾਲ ਆ ਇੱਧਰ ਲੈ, ਉਹ ਦੇ ਕੀ ਹਾਲ ਆ। ਉਹ ਸਾਰਾ ਇਹਨੂੰ ਕਹਿਣਾ ਵੀ ਪੱਟ ਕੇ ਤੇ ਟਰੈਕਟਰ ਨਾਲ ਵਾਹ ਦੇਣਾ। ਹਰਮਨ ਨੂੰ ਕਹਿਣਾ ਵਧੀਆ, ਕੱਲ੍ਹ ਨੂੰ ਨਹੀਂ ਤਾਂ ਅੱਵਲ ਤਾਂ ਪਰਸੋਂ ਨੂੰ ਵਾਹ ਦਿਆਂਗੇ ਇਹਨੂੰ, ਐ ਟਰਾ ਕੇ ਉਧਰ ਦੀ ਟਰੈਕਟਰ ਲੰਘਦਾ ਹੈਗਾ ਵਾ। ਆਹ ਦੇ ਇੱਧਰ ਵੀ ਅਮਰੂਦਾਂ ਦਾ ਬੂਟਾ, ਆਹ ਦੇ ਨਾਲ ਇੱਧਰ ਵੀ ਅਮਰੂਦਾਂ ਦਾ ਬੂਟਾ। ਸਾਡੇ ਫਲ ਤਾਂ ਮੇਰੇ ਜਾਣੀ ਫੁੱਲ, ਇਸ ਗੱਲੋਂ ਨਹੀਂ ਮੈਂ ਖੇਤ ਕੱਚਾ ਰਹਿਣ ਦਿੱਤਾ। ਫਲ ਫਰੂਟਾਂ ਨੂੰ ਜਦੋਂ ਮਰਜ਼ੀ ਖਾਈ ਜਾ, ਜਦੋਂ ਮਰਜ਼ੀ ਆਈ ਜਾ। ਮੇਰੇ ਘਰੇ ਵੀ ਬੂਟੇ ਜਿਹੜੇ ਲਾਏ ਆ ਨਾ, ਉਹ ਘਰੇ ਵੀ ਮੇਰੇ ਸਾਰੇ ਦੂਜੇ ਦੇ ਫਲ ਵਾਲੇ ਲਾਏ ਹੋਏ ਆ, ਜਿਵੇਂ ਅੰਜੀਰ, ਅੰਗੂਰ, ਇਹੋ ਜਿਹੇ ਸਾਰੇ ਬੂਟੇ ਮੇਰੇ ਉਹ ਘਰੇ, ਸਿਓ, ਅਮਰੂਦ, ਕਿੰਨੂ, ਆੜੂ। ਆਪਣਾ ਆੜੂ ਨਹੀਂ ਲਾਇਆ, ਆੜੂ ਦਾ ਬੂਟਾ ਨਹੀਂ ਹੈ। ਬਦਾਮਾਂ ਦੇ ਬੂਟੇ ਵੀ ਲੱਗੇ ਆ, ਛੋਟੇ ਆ ਪਰ ਹਲੇ ਉਹ। ਘਰੇ ਬਹੁਤ ਜਾਣੀ ਵਧੀਆ ਮੇਰਾ ਬਣਾਇਆ ਸਿਸਟਮ। ਐਨ ਵਧੀਆ ਬਣਾ ਦੇਣੇ ਆ, ਕੇਲੇ ਵੀ ਵੱਢ ਦੇਣੇ ਆ ਤੇ ਥੜਾ ਬਣਾ ਦਿਆਂਗੇ ਅੰਬ ਦੇ ਦਾਲੇ, ਤੇ ਬਾਕੀ ਬੂਟੇ ਉਹ ਰੱਖ ਲਾਂਗੇ। ਤੇ ਫਿਰ ਇੱਥੋਂ ਪਾਈਪਾਂ ਪਾਉਣੀਆਂ ਸਿੱਧੀਆਂ ਹੋ ਖੂੰਜੇ ਨੂੰ, ਉੱਥੇ ਪਾਈਪ ਜਾਇਆ ਕਰੂ ਪਾਣੀ ਵਾਲੀ। ਗਾਂਹ ਨੂੰ ਪਾਵਾਂਗੇ ਕਿ ਜਾਂ ਕੱਤੇ ਵੇਲੇ ਪਾ ਦਿਆਂਗੇ, ਨਹੀਂ ਫਿਰ ਗਾਂਹ ਨੂੰ ਪਰ ਨੂੰ ਇਸ ਰੁੱਤ ਪਾ ਦਿਆਂਗੇ। ਫਿਰ ਕੀ ਯਾਰ ਲੋਟ ਸੀ ਸਾਡਾ ਕਰਨ ਵਾਲਾ ਨੇ ਲੋਟ ਹੋ ਜਾਊਗਾ। ਹੂੰ ਜੇ ਹਰਮਨ ਹੋਣੀ ਵੱਟਾਂ ਪਾਉਣ ਲੱਗੇ ਨਾ ਦੂਜਾ ਆਪਣੇ ਭਈਆ, ਉਹਨਾਂ ਨੇ ਆਹ ਪਾਉਣੀਆਂ ਆ ਕੇ ਪਨੀਰੀ ਬੀਜਣੀ ਆ, ਤੇ ਆਪਣੀ ਉਹ ਕਮਾਦ ਵਾਲੀ ਵੱਟ ਜਿਹੜਾ ਹਾ ਲਾ ਕੇ ਗਿਆ ਉਹ ਇੰਦਰ ਮਹਿੰਦਰ ਜੀਤਾ, ਉਹਨੂੰ ਕਹਾ ਵੀ ਉਹ ਕਮਾਦ ਵਾਲੀ ਵੱਟ ਪਾ ਦਿਓ ਜਿੰਦਰੇ ਨਾਲ। ਚੰਗਾ ਹਾਂ, ਕਹਿ ਦੀ ਉਹਨਾਂ ਨੂੰ, ਤੂੰ ਕਹ ਵੀ ਤੁਸੀਂ ਇੱਧਰ ਪਈ ਪਾਉਣੇ ਆ ਤੇ ਇੱਧਰ ਵੀ ਪਾ ਦਿਓ ਕਹ। ਚੱਲ ਫਿਰ ਆਪਾਂ ਪਾਣੀ ਫੇਰ ਛੱਡ ਕੇ ਤੇ ਦੁਬਾਰਾ ਨਾਲੇ ਉਹ ਗੰਨਿਆਂ ਨੂੰ ਲੱਗ ਜੂਗਾ। ਚੱਕ ਦੇ ਮੇਰਾ ਵੀਰ, ਸ਼ਾਬਾਸ਼ ਕਰਾ ਲਾ ਦੇ ਝੁੱਟੀ ਕਰਾ। ਹੂੰ, ਚੱਲ ਮੈਂ ਫਿਰ ਜਾਣਾ ਹੈ ਤੇ ਸ਼ਾਮ ਨੂੰ ਆਊਂ ਤੇਰੇ ਕੋਲੇ ਪੰਜ ਵਜੇ, ਫੇਰ ਆਪਾਂ ਕੋਈ ਵਿਉਂਤਬੰਦੀ ਕਰਾਂਗੇ ਵਾਧੂ ਘਾਟੂ। ਇਹ ਆ ਬਾਈਸਾਈਕਲ।